ਘੱਗਰ ਸਰਦੂਲਗੜ੍ਹ ਤੋਂ ਅੱਜ ਸਵੇਰੇ ਅੱਠ ਵਜੇ ਦੀ ਤਾਜ਼ਾ ਰਿਪੋਰਟ ਦੇ ਮੁਤਾਬਕ ਅੱਜ ਘੱਗਰ ਵਿੱਚ ਪਾਣੀ ਦਾ ਪੱਧਰ ਹੈ ਜੋ ਬਾਈ ਪੁਆਇੰਟ ਸੱਤ ਫੁੱਟ ਦੇ ਲਗਭਗ ਹੈ, ਜੋ ਤੇਈ ਫੁੱਟ ਦੇ ਬਹੁਤ ਨੇੜੇ ਹੈ। ਘੱਗਰ ਦੇ ਕਹਿਰ ਤੋਂ ਬਚਣ ਲਈ ਚਾਰੇ ਪਾਸੇ ਅਰਦਾਸਾਂ ਕੀਤੀਆਂ ਜਾ ਰਹੀਆਂ ਹਨ। ਅੱਜ ਬੀਬੀਆਂ ਵੱਲੋਂ ਘੱਗਰ ਦੇ ਪੁਲ ਤੇ ਇਕੱਠੇ ਹੋ ਕੇ ਸੁੱਖ ਸ਼ਾਂਤੀ ਲਈ ਅਰਦਾਸ ਕਰਦੇ ਹੋਏ ਪਾਠ ਕੀਤੇ ਗਏ। ਘੱਗਰ ਦੇ ਇਸ ਪਾਣੀ ਦੇ ਪੱਧਰ ਨੂੰ ਲੈ ਕੇ ਤੁਸੀਂ ਵੀ ਕੋਈ ਆਪਣੀ ਜਾਣਕਾਰੀ ਸ਼ੇਅਰ ਕਰਨਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਕਮੈਂਟ ਕਰੋ। ਵੀਡੀਓ ਦੇਖੋ ਤੇ ਸ਼ੇਅਰ ਕਰ ਦਿਓ। ਹੋਰ ਨਵੀਂ ਜਾਣਕਾਰੀ ਲੈ ਕੇ ਜਲਦ ਮਿਲਦੇ ਹਾਂ।